ਜੀ ਜੋਲੀ ਸਾਹਿਬ, ਕੀ ਕਹੋਗੇ, ਅੱਜ ਭਾਰਤੀ ਜਨਤਾ ਪਾਰਟੀ ਅੱਜ ਜੁਆਇਨ ਕੀਤੀ ਗਈ ਤੁਹਾਡੇ ਵੱਲੋਂ ਕਾਫੀ ਸਾਥੀਆਂ ਦੇ ਨਾਲ?
ਭਾਰਤੀ ਜਨਤਾ ਪਾਰਟੀ ਦੇ ਮੇਰੇ ਕੰਨ ਕੰਨ 'ਚ ਸਮਾਈ ਹੋਈ ਹੈ।
ਘਰ ਵਾਪਸੀ ਹੋਈ ਹੈ।
ਬਾਈ ਬਰਥ ਮੈਂ ਭਾਰਤੀ ਜਨਤਾ ਪਾਰਟੀ ਦਾ ਸੀਗਾ, ਕੁਝ ਡਿਫਰੈਂਸਿਸ ਹੋਣ ਕਰਕੇ ਥੋੜਾ ਰਿਹਾ, ਪਰ ਜਿਹੜਾ ਮੇਰੀ ਆਤਮਾ ਸੀ ਉਹ ਭਾਰਤੀ ਜਨਤਾ ਪਾਰਟੀ ਦੇ ਵਿੱਚ ਹੀ ਸੀਗੀ। ਕਦੀ ਜਿਹੜਾ ਮੇਰਾ ਵੋਟ ਹੈ, ਮੇਰੀ ਜਦੋਂ ਮੈਂ ਆਪਣੀ ਜਿਹੜੀ ਇੰਡੀਪੈਂਡੈਂਟ ਇਲੈਕਸ਼ਨ ਲੜਦਾ ਰਿਹਾ, ਕੋਈ ਸੌਖਾ ਕੰਮ ਨਹੀਂ ਐਡਾ ਵੱਡਾ ਸੰਘਰਸ਼ ਕਰਨਾ। 25-30 ਸਾਲ ਸੰਘਰਸ਼ ਕੀਤਾ ਹੈ ਔਰ ਇਕੱਲਿਆਂ ਰਹਿ ਕੇ ਸੰਘਰਸ਼ ਕੀਤਾ ਔਰ ਪਾਰਟੀ ਨੂੰ ਛੱਡਿਆ ਵੀ ਨਹੀਂ, ਪਾਰਟੀ ਨੂੰ ਛੱਡਿਆ ਵੀ ਨਹੀਂ, ਪਾਰਟੀ ਦੀ ਸੇਵਾ ਵੀ ਕਰਦਾ ਰਿਹਾ।
ਇਹ ਵੀ ਸਾਡੇ
ਪਰ ਮੇਰਾ ਮਿਸ਼ਨ ਇੱਕੋ ਹੀ ਹੈ ਬਈ ਜੇ ਅਸੀਂ ਰਾਜਨੀਤੀ ਵਿੱਚ ਆਏ ਹਾਂ ਤੇ ਆਪਾਂ ਨਿਸਵਾਰਥ ਹੋ ਕੇ ਲੋਕਾਂ ਦੀ ਸੇਵਾ ਕਰੀਏ, ਲੋਕਾਂ ਦੇ ਕੰਮ ਆਈਏ, ਜੋ ਲੋਕਾਂ ਦੇ ਦੁੱਖ ਦਰਦ ਹੈ ਉਹਨਾਂ ਵਿੱਚ ਆਪਣਾ ਜੋ ਯੋਗਦਾਨ ਹੈ ਉਹਨੂੰ ਪਾਈਏ ਸਮਾਜ ਦੇ ਵਿੱਚ ਔਰ ਸ਼ਹਿਰ ਨੂੰ ਵਧੀਆ ਬਣਾਉਣ ਦੇ ਵਾਸਤੇ ਪ੍ਰਯਾਸ ਕਰੀਏ। ਜਿਹੜਾ ਕੋਈ ਗਲਤ ਰਸਤੇ ਤੁਰ ਵੀ ਪਿਆ, ਉਹਨੂੰ ਸਿੱਧੇ ਰਸਤੇ ਲਿਆਉਣ ਵਾਸਤੇ ਮੇਰਾ ਜੋ ਸਹਿਯੋਗ ਹੈ ਉਹ ਚੱਲਦਾ ਰਿਹਾ। ਚਾਹੇ ਕੋਈ ਧਾਰਮਿਕ ਕੰਮ ਹੋਵੇ, ਸਮਾਜਿਕ ਕੰਮ ਹੋਵੇ, ਹਰ ਜਗ੍ਹਾ ਤੇ ਵੱਧ ਚੜ੍ਹ ਕੇ ਹਿੱਸਾ ਲਿਆ। ਅੱਜ ਜਿੱਥੇ ਜੋਲੀ ਦਾ ਨਾਂ ਆ ਜਾਂਦਾ, ਉੱਥੇ ਪਾਰਟੀਆਂ ਸਾਰੀਆਂ ਖਤਮ ਹੋ ਜਾਂਦੀਆਂ, ਕੋਈ ਕਿਸੇ ਪਾਰਟੀ ਦਾ ਨਾਂ ਨਹੀਂ ਲੈਂਦਾ। ਜਦੋਂ ਜੋਲੀ ਆ ਗਿਆ, ਜੋ ਜੋਲੀ ਨੇ ਕਹਿਤਾ, ਚਾਹੇ ਉਹ ਕਿੰਨਾ ਕੱਟੜ ਭਾਵੇਂ ਕਾਂਗਰਸੀ ਹੋਏ, ਭਾਵੇਂ ਅਕਾਲੀ ਦਲ ਹੋਏ, ਜਦੋਂ ਜੋਲੀ ਦਾ ਨਾਂ ਆ ਗਿਆ, ਜੋਲੀ ਦੇ ਨਾਲ ਲੋਕ ਜੁੜਦੇ ਆ। ਜੋਲੀ ਦੇ ਕੰਮ ਨੂੰ ਦੇਖਿਆ, ਜੋਲੀ ਨੇ ਸਾਰਿਆਂ ਦੇ ਨਾਲ ਪਿਆਰ ਕੀਤਾ। ਕੋਈ ਮੇਰਾ ਵਿਰੋਧੀ ਵੀ ਹੋਵੇ, ਮੈਂ ਉਹਦਾ ਵੀ ਡਟ ਕੇ ਕੰਮ ਕੀਤਾ। ਅੱਜ ਉਸ ਕਰਕੇ ਜਿਹੜੇ ਲੋਕ ਹੈ ਉਹ ਮੇਰੇ ਨਾਲ ਜੁੜੇ ਆ। ਔਰ ਤੁਸੀਂ ਆਉਣ ਵਾਲਾ ਸਮੇਂ ਦੇਖੋਗੇ, ਇਹ 5, 7, 10 ਦਿਨਾਂ ਦੇ ਵਿੱਚ ਇਸ ਸ਼ਹਿਰ ਦੇ ਵਿੱਚ BJP BJP ਹੋਏਗੀ। ਔਰ ਜਿਹੜੇ ਵੱਡੇ ਵੱਡੇ ਆਪਣੇ ਆਪ ਨੂੰ ਕਹਿੰਦੇ ਸੀ ਵੀ ਅਸੀਂ ਕਾਂਗਰਸੀ ਹਾਂ ਜਾਂ ਅਦਰ ਪਾਰਟੀ ਤੇ ਹਾਂ, ਉਹ ਸਾਡੇ ਪਿਆਰ ਦੇ ਨਾਲ BJP 'ਚ ਸ਼ਾਮਲ ਹੋਣਗੇ ਔਰ BJP ਨੂੰ ਜਿਤਾਉਣ ਦੇ ਵਾਸਤੇ ਪੂਰਾ ਜੋ ਪ੍ਰਯਾਸ ਹੈ ਉਹ ਕਰਨਗੇ। ਔਰ ਆਉਣ ਵਾਲਾ ਸਮੇਂ ਜੋ ਹੈ ਸਾਡੇ ਸ਼ਹਿਰ ਦੇ ਵਾਸਤੇ ਬਹੁਤ ਵਧੀਆ ਸਮੇਂ ਆ ਰਿਹਾ ਹੈ। ਔਰ ਮੇਰੀ ਅਪੀਲ ਵੀ ਹੈ ਸਾਰੇ ਅੱਗੇ ਵੀ ਅੱਜ ਸਮੇਂ ਦੀ ਮੰਗ ਵੀ ਹੈ ਵੀ BJP ਆਵੇ ਤਾਂ ਕਿ ਜੋ ਸਾਡੇ ਸਮਾਜ ਦਾ ਭਲਾ ਹੋ ਸਕੇ।
ਔਰ ਸਾਡਾ ਜੋ ਸਮਾਜ ਹੈ ਉਹ ਖੁਸ਼ਹਾਲ ਬਣੇ, ਸੁੰਦਰ ਬਣੇ, ਸਾਡੇ ਲੋਕ ਹੈ ਉਹਨਾਂ ਦੀ ਜੋ ਭਾਵਨਾ ਉਹ ਅੱਛੀ ਹੋਵੇ, ਇਹਦੇ ਵਾਸਤੇ ਸਾਰਾ ਜੋ ਪ੍ਰਯਾਸ ਹੈ ਉਹ ਭਾਰਤੀ ਜਨਤਾ ਪਾਰਟੀ ਦੇ ਵਿੱਚ ਰਹਿ ਕੇ ਅਸੀਂ ਕਰਾਂਗੇ। ਸਾਡੇ ਦੇ ਵਿੱਚ ਅੱਜ ਸਾਡੀ ਖੁਸ਼ਕਿਸਮਤੀ ਹੈ ਵੀ ਨਰਿੰਦਰ ਰੈਣਾ ਜੀ, ਜੋ ਸਾਡੇ ਦੇਸ਼ ਦੀ ਮਹਾਨ ਹਸਤੀ ਹੈ, ਉਹ ਮੈਨੂੰ ਜੁਆਇਨ ਕਰਵਾਉਣ ਦੇ ਵਾਸਤੇ ਆਏ ਆ। ਮੈਂ ਇਹਨਾਂ ਦਾ ਹਾਰਦਿਕ ਅਭਿਨੰਦਨ, ਧੰਨਵਾਦ ਕਰਦਾ ਹਾਂ। ਔਰ ਸਾਡੇ ਰਾਜ ਸਭਾ ਮੈਂਬਰ, ਪੂਰਵ ਮੇਅਰ ਸ਼ਵੇਤ ਮਲਿਕ ਜੀ, ਟਿੱਕਾ ਜੀ, ਅੱਜ ਮਹਾਨ ਹਸਤੀਆਂ ਜਿਹੜੀਆਂ ਸਾਡੇ ਸ਼ਹਿਰ ਦੀਆਂ ਅੱਜ ਆਈਆਂ, ਇਹਨਾਂ ਦਾ ਮੈਂ ਮਹਾਨੁਭਾਵ ਜਿਹੜੇ ਮੇਰੇ ਭਰਾ ਮੇਰੇ ਨਾਲ ਜੁੜੇ ਨੇ, ਮੇਰਾ ਪਰਿਵਾਰ ਹੈ, ਮੇਰਾ ਪਰਿਵਾਰ ਹੈ, ਮੈਂ ਇਹਨਾਂ ਦਾ ਹਾਰਦਿਕ ਅਭਿਨੰਦਨ ਕਰਦਾ ਹਾਂ। ਔਰ ਇਹਨਾਂ ਸਾਰਿਆਂ ਕੋਲ ਬੜੀ ਆਸ ਹੈ ਵੀ ਇਹ ਸਾਰੇ ਰਲ ਕੇ ਭਾਰਤੀ ਜਨਤਾ ਪਾਰਟੀ ਨੂੰ ਜਿਤਾਉਣ ਦੇ ਵਾਸਤੇ ਪੂਰਾ ਪ੍ਰਯਾਸ ਕਰਨਗੇ। ਔਰ ਪ੍ਰੈਸ ਮੇਰਾ ਇੱਕ ਪਰਿਵਾਰ ਹੈ, ਮੈਂ ਪ੍ਰੈਸ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਤੁਹਾਡੀ ਬਦੌਲਤ ਜੋ ਹੈ, ਜੋ ਸਾਡੇ ਸਮਾਜ ਦੇ ਚੰਗੇ ਬੁੱਧੀਜੀਵੀ ਹੈ, ਤੁਹਾਡੇ ਪ੍ਰਯਾਸ ਦੇ ਨਾਲ ਜਿਹੜਾ ਮੈਸੇਜ ਹੈ ਉਹ ਪਬਲਿਕ 'ਚ ਜਾਂਦਾ ਹੈ। ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਹੈ ਕਿ ਮੇਰੇ ਨਾਲ ਨੇ ਸਾਡੇ ਪੂਰਵ ਪ੍ਰਦੇਸ਼ ਅਧਿਅਕਸ਼ ਸ਼ਵੇਤ ਮਲਿਕ ਜੀ, ਜਿਹੜੇ ਇੱਥੋਂ ਦੇ ਮੇਅਰ ਵੀ ਰਹੇ ਔਰ ਰਾਜ ਸਭਾ ਸਦੱਸਿਆ ਵੀ ਰਹੇ। ਅੱਜ ਬੜਾ ਖੁਸ਼ੀ ਦਾ ਦਿਨ ਹੈ ਕਿ ਅਵਿਨਾਸ਼ ਜੌਲੀ ਜੀ ਨੇ, ਜਿਹੜੇ ਕਿ ਇੱਥੇ ਪੂਰਵ ਡਿਪਟੀ ਮੇਅਰ ਰਹੇ, ਪੰਜ ਵਾਰ ਕੌਂਸਲਰ ਰਹੇ ਔਰ ਇੱਥੇ ਦੇ ਬੜੇ ਦਮਦਾਰ ਨੇਤਾ ਹਨ, ਉਹਨਾਂ ਨੇ ਅੱਜ ਅਕਾਲੀ ਦਲ ਛੋੜ ਕੇ ਭਾਰਤੀ ਜਨਤਾ ਪਾਰਟੀ ਜੁਆਇਨ ਕੀਤੀ। ਭਾਰਤੀ ਜਨਤਾ ਪਾਰਟੀ ਦੇ ਵਿੱਚ ਇਹਨਾਂ ਦਾ ਸਵਾਗਤ ਹੈ, ਇਹਨਾਂ ਦਾ welcome ਹੈ ਔਰ ਇਹਨਾਂ ਦੇ ਆਉਣ ਦੇ ਨਾਲ ਅੱਜ ਅੰਮ੍ਰਿਤਸਰ ਦੇ ਵਿੱਚ BJP ਮਜ਼ਬੂਤ ਹੋਈ ਹੈ। ਔਰ ਮੈਨੂੰ ਵਿਸ਼ਵਾਸ ਹੈ, ਜਿਸ ਤਰ੍ਹਾਂ ਅੰਮ੍ਰਿਤਸਰ ਔਰ ਪੂਰੇ ਪੰਜਾਬ ਦੇ ਵਿੱਚ social leader, political leader Bharatiya Janata Party join ਕਰੇ ਕਰਦੇ ਹਨ, ਇਸ ਵਾਰ BJP Amritsar ਦੀ ਸੀਟ ਤੇ ਜਿੱਤੇਗੀ, ਬਾਕੀ ਪੰਜਾਬ ਦੇ ਵਿੱਚ ਵੀ ਕਈ ਸੀਟਾਂ ਜਿੱਤੇਗੀ। ਔਰ ਮੈਂ ਦੁਬਾਰਾ ਇਹਨਾਂ ਦਾ ਬੜਾ welcome ਕਰਨਾ, ਇਹਨਾਂ ਦਾ ਸਵਾਗਤ ਕਰਨਾ, ਕਿਉਂਕਿ 10 ਸਾਲ ਜਿਸ ਤਰ੍ਹਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਦੇਸ਼ ਦੇ ਵਿੱਚ ਕੰਮ ਕੀਤਾ ਹੈ, ਜਿਸ ਤਰ੍ਹਾਂ ਉਹਨਾਂ ਨੇ ਸਮਾਜ ਦੀ ਡਿਵੈਲਪਮੈਂਟ ਕੀਤੀ, ਸਕੀਮ ਚਲਾਈਆਂ, ਅੱਜ ਦੇਸ਼ ਦੇ ਵਿੱਚ 25 ਕਰੋੜ ਲੋਕ ਗਰੀਬੀ ਰੇਖਾ ਤੋਂ ਉੱਪਰ ਉੱਠੇ। ਜਿਸ ਤਰ੍ਹਾਂ ਉਹਨਾਂ ਨੇ ਇਸ ਵਾਰ ਪੂਰੇ ਦੇਸ਼ ਦੀ ਜਿਹੜੀ ਸੰਸਕ੍ਰਿਤੀ ਹੈ ਦੁਨੀਆ ਦੇ ਵਿੱਚ ਲੈ ਗਏ। ਤੁਸੀਂ ਦੇਖੋਗੇ UAE ਦੇ ਵਿੱਚ ਵੀ ਵੈਭਵ ਮੰਦਿਰ ਦਾ ਨਿਰਮਾਣ ਕੀਤਾ। ਨਾਲ ਦੇਖੋ ਡੇਰਾ ਬਾਬਾ ਨਾਨਕ ਕਰਤਾਰਪੁਰ ਕੋਰੀਡੋਰ ਖੋਲ੍ਹਿਆ, ਵੀਰ ਬਾਲ ਦਿਵਸ ਮਨਾਇਆ, ਆਪਣਾ ਭਗਵਾਨ ਰਾਮ ਦਾ ਵੈਭਵ ਮੰਦਿਰ ਬਣਾਇਆ 500 ਸਾਲ ਦੇ ਬਾਅਦ। ਇਸ ਦੇਸ਼ ਦੀ ਸੰਸਕ੍ਰਿਤੀ ਨੂੰ ਦੁਨੀਆ ਦੇ ਵਿੱਚ ਲੈ ਗਏ। ਅੱਜ ਯੋਗ ਪੂਰੀ ਦੁਨੀਆ ਮਨਾ ਰਹੀ ਹੈ, ਸਾਡੀ ਇਕਾਨਮੀ ਵੀ ਵਧੇ ਕਰਦੀ ਹੈ ਪੂਰੀ ਦੁਨੀਆ ਦੇ ਵਿੱਚ। ਅੱਜ ਦੁਨੀਆ ਦੇ ਵਿੱਚ ਅਸੀਂ ਪੰਜਵੇਂ ਨੰਬਰ ਤੇ ਆ ਗਏ ਇਕਾਨਮੀ 'ਚ। ਅੰਗਰੇਜ਼ਾਂ ਨੇ ਸਾਡੇ ਉੱਪਰ 200 ਸਾਲ ਰਾਜ ਕੀਤਾ, ਉਹ ਸਾਡੇ ਕੋਲੋਂ ਪਿੱਛੇ ਚਲੇ ਗਏ। ਅੱਜ ਸਾਡੀ GDP ਬੜੀ ਰਫ਼ਤਾਰ ਦੇ ਨਾਲ ਵਧੇ ਕਰਦੀ ਹੈ। ਜਿਸ ਤਰ੍ਹਾਂ ਪ੍ਰਧਾਨ ਮੰਤਰੀ ਜੀ ਨੇ 10 ਸਾਲ ਦੇਸ਼ 'ਚ ਕੰਮ ਕੀਤਾ, ਅਸੀਂ ਉਹਨਾਂ ਦੇ ਕੰਮ ਦੇ ਉੱਪਰ ਵੋਟ ਮੰਗੇ ਕਰਨੇ ਆ ਔਰ ਪੂਰੇ ਦੇਸ਼ ਦੇ ਵਿੱਚ ਮਾਹੌਲ ਹੈ ਕਿ ਨਰਿੰਦਰ ਮੋਦੀ ਜੀ ਦੁਬਾਰਾ ਦੇਸ਼ ਦੇ ਤੀਸਰੀ ਵਾਰ ਪ੍ਰਧਾਨ ਮੰਤਰੀ ਬਣਨਗੇ।
ਔਰ ਮੈਨੂੰ ਵਿਸ਼ਵਾਸ ਹੈ ਕਿ ਅੰਮ੍ਰਿਤਸਰ ਦੀ ਸੀਟ ਵੀ ਅਸੀਂ ਕੱਢਾਂਗੇ। ਜਿਸ ਤਰ੍ਹਾਂ ਸਾਰੇ ਤੁਸੀਂ ਦੇਖੇ ਕਰਦੇ ਹੋ, ਕਾਰਜਕਰਤਾ ਦੇ ਵਿੱਚ ਜਿੰਨਾ ਜੋਸ਼ ਹੈ, ਤੇ ਮੈਨੂੰ ਪੂਰਾ ਵਿਸ਼ਵਾਸ ਹੈ ਇਹਨਾਂ ਦੇ ਆਉਣ ਦੇ ਨਾਲ ਸਾਡੀ ਪਾਰਟੀ ਹੋਰ ਮਜ਼ਬੂਤ ਹੋਈ ਹੈ ਔਰ ਅਸੀਂ ਬੜੀ ਲੀਡ ਦੇ ਨਾਲ ਅੰਮ੍ਰਿਤਸਰ ਦੀ ਸੀਟ ਨੂੰ ਜਿੱਤਾਂਗੇ।